ਹੋ ਇੱਕ ਪਾਸੇ ਹੜ੍ਹਾਂ ਦੀ ਤੇਜ਼ੀ ਹੈ, ਦੂਜੇ ਪਾਸੇ ਸੇਵਾਦਾਰਾਂ ਦੀ ਤੇਜ਼ੀ। ਦੁਨੀਆ ਹੈਰਾਨ ਹੋ ਵੇਖ ਰਹੀ, ਸ਼ਕਤੀ ਜੋ ਭਗਤ ਸਿੰਘ ਨੇ ਭੇਜੀ। ਰਾਸ਼ਨ ਚਾਰੇ ਨਾਲ ਭਰੇ ਵੇ, ਰਾਸ਼ਨ ਚਾਰੇ ਨਾਲ ਭਰੇ, ਰਾਸ਼ਨ ਚਾਰੇ ਨਾਲ ਭਰੇ, ਵੱਡੇ ਵੱਡੇ ਆਉਣ ਟਰਾਲੇ। ਜਿੱਥੇ ਵੀ ਪੰਜਾਬੀ ਬੈਠਾ ਕਰੋ ਪੰਜਾਬ ਲਈ ਉਪਰਾਲੇ। ਜਿੱਥੇ ਵੀ ਪੰਜਾਬੀ ਬੈਠਾ ਕਰੋ ਪੰਜਾਬ ਲਈ ਉਪਰਾਲੇ। ਉਹ ਸਿਆਸਤਦਾਨੋ ਸ਼ਰਮ ਕਰੋ ਵੇ, ਸਿਆਸਤਦਾਨੋ ਸ਼ਰਮ ਕਰੋ, ਸਿਆਸਤਦਾਨੋ ਸ਼ਰਮ ਕਰੋ। ਜੇਕਰ ਆਉਂਦੀ ਥੋੜ੍ਹੀ ਬਹੁਤੀ, ਹੁਣ ਇਨਸਾਨੀਅਤ ਜਾਗ ਪਈ, ਥੋਡੀ ਖੋਲ੍ਹ ਦੇਣਗੇ ਧੋਤੀ। ਡਰਾਮੇ ਸੋਸ਼ਲ ਮੀਡੀਆ ਦੇ ਵੇ, ਡਰਾਮੇ ਸੋਸ਼ਲ ਮੀਡੀਆ ਦੇ, ਡਰਾਮੇ ਸੋਸ਼ਲ ਮੀਡੀਆ ਦੇ, ਬਹੁਤੀ ਦੇਰ ਨਹੀਂ ਚੱਲਣੇ ਨਾਲੇ। ਰਾਸ਼ਨ ਚਾਰੇ ਨਾਲ ਭਰੇ, ਆਉਂਦੇ ਵੱਡੇ ਵੱਡੇ ਟਰਾਲੇ। ਰਾਸ਼ਨ ਚਾਰੇ ਨਾਲ ਭਰੇ ਵੇ, ਵੱਡੇ ਵੱਡੇ ਆਉਣ ਟਰਾਲੇ। ਜਿੱਥੇ ਵੀ ਪੰਜਾਬੀ ਬੈਠਾ ਕਰੋ ਪੰਜਾਬ ਲਈ ਉਪਰਾਲੇ।